ਇਮਤਿਹਾਨ ਤਾਂ ਪਰਮਾਤਮਾ ਸਾਰਿਆਂ ਦੇ ਹੀ ਲੈਂਦੇ ਨੇ, ਪਰ ਕਿਸੇ ਕਿਸੇ ਨੂੰ ਲੋੜ ਤੋਂ ਵੱਧ ਪੇਪਰ ਦੇਣੇ ਪੈ ਜਾਂਦੇ ਨੇ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਜੀ ਦੀ ਕੁਝ ਬੰਦਿਆਂ ਤੇ ਅੱਖ ਖਾਸ ਤੌਰ ਤੇ ਹੁੰਦੀ ਆ। ਵਾਹਿਗੁਰੂ ਜੀ ਉਹਨਾਂ ਨੂੰ ਕਿਸੇ ਵੱਡੀ ਕਲਾਸ ਵਿੱਚ ਕਰਨਾ ਚਾਹੁੰਦੇ ਹੁੰਦੇ ਨੇ, ਇਸ ਕਰਕੇ ਉਹਨਾਂ ਦੇ ਇਮਤਿਹਾਨ ਵੀ ਜ਼ਿਆਦਾ ਹੁੰਦੇ ਨੇ। ਵਾਹਿਗੁਰੂ ਜੀ ਅਕਸਰ ਸਾਰੇ ਬੰਦਿਆਂ ਨੂੰ ਦਾਤਾਂ ਵੰਡ ਕੇ ਕੁਝ ਕੁ ਨੂੰ ਛੱਡ ਦਿੰਦੇ ਨੇ। ਉਹ ਜਿਹੜੇ ਕੁਝ ਕੁ ਰਹਿ ਜਾਂਦੇ ਨੇ, ਘਬਰਾਉਣ ਦੀ ਕੋਈ ਲੋੜ ਨਹੀਂ। ਜਿਹੜੇ ਮਨੋਕਾਮਨਾ ਪੂਰੀਆਂ ਨਾ ਹੋਣ ਤੇ ਵੀ ਪਾਠ ਕਰਨਾ ਨਹੀਂ ਛੱਡਦੇ, ਗੁਰੂ ਨਾਨਕ ਪਾਤਸ਼ਾਹ ਜੀ ਅਜਿਹੇ ਸਰੀਰਾਂ ਤੋਂ ਖੁਸ਼ ਹੋ ਕੇ ਮਿਹਰ ਦੇ ਘਰ ਵਿੱਚ ਆ ਕੇ ਇੰਨੀਆਂ ਦਾਤਾਂ ਵੰਡਦੇ ਨੇ ਕਿ ਲੈਣ ਵਾਲਿਆਂ ਦੀਆਂ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਕਿਸੇ ਟਾਈਮ ਸ਼ਿਕਵੇ ਸੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਭ ਨੂੰ ਦਿੱਤਾ, ਸਾਨੂੰ ਸੱਖਣੇ ਰੱਖਿਆ ਅਤੇ ਫਿਰ ਸਿਰਫ ਸ਼ੁਕਰਾਨਾ ਰਹਿ ਜਾਂਦਾ ਹੈ ਕਿ ਬੇਸ਼ੱਕ ਸਾਨੂੰ ਸਭ ਤੋਂ ਬਾਅਦ ਵਿੱਚ ਦਿੱਤਾ, ਪਰ ਇੰਨਾ ਦਿੱਤਾ ਕਿ ਕੋਈ ਹਿਸਾਬ ਨਹੀਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।